ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਦਫ਼ਤਰ ਵਿੱਚ ਪਹੁੰਚੇ ਲੁਧਿਆਣਾ ਦੇ ਹਲਕਾ, ਜਿੱਥੇ ਅੱਜ ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਮੁੱਦਾ ਭਣਕਿਆ ਹੋਇਆ ਹੈਗਾ, ਉਹ ਹੈਗਾ ਰਵਨੀਤ ਬਿੱਟੂ ਜੀ ਵਾਲਾ, ਜਿਹੜਾ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਚੁੱਕੇ ਆ। ਤੇ ਅੱਜ ਸਾਡੇ ਨਾਲ ਸਾਬਕਾ ਐਮਐਲਏ ਮੌਜੂਦ ਨੇ, ਲੁਧਿਆਣਾ ਸ਼ਹਿਰੀ ਪ੍ਰਧਾਨ ਕਾਂਗਰਸ ਪਾਰਟੀ ਤੋਂ ਸੰਜੇ ਤਲਵਾੜ ਜੀ। ਕਿਉਂਕਿ ਹਲਕਾ ਪੂਰਬੀ ਦੇ ਵਿੱਚ ਜੇ ਗੱਲ ਕਰੀਏ ਵਿਕਾਸ ਦੀ ਤੇ ਕੰਮ ਦੀ, ਇਹਨਾਂ ਨੇ ਆਪਣੇ ਵੱਲੋਂ ਆਪਣੇ ਟਾਈਮ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਛੱਡੀ ਤੇ ਬਹੁਤ ਸਾਰੇ ਪ੍ਰੋਜੈਕਟ ਇਹਨਾਂ ਦੇ ਆਲਰੇਡੀ ਜਿਹੜੇ ਤਿਆਰ ਹੋ ਕੇ ਉਹ ਚੱਲ ਚੁੱਕੇ ਨੇ ਤੇ ਬਹੁਤ ਸਾਰੇ ਦੇ ਵਿੱਚੋਂ ਥੋੜੀ ਪੈਂਡਿੰਗ ਸੀ ਜਿਹੜੇ ਕੰਮ ਰਹਿੰਦੇ ਨੇ। ਤੇ ਅੱਜ ਇਹਨਾਂ ਨਾਲ ਗੱਲਬਾਤ ਕਰ ਲਵਾਂਗੇ, ਕੀ ਕਹਿਣਾ ਚਾਹੁੰਦੇ ਆ ਇਹ ਉਹ ਮੁੱਦੇ ਬਾਰੇ। ਸਰ, ਸਵਾਗਤ ਹੈ ਪਹਿਲਾਂ ਤੁਹਾਡਾ।
ਧੰਨਵਾਦ, thank you.
ਥੋੜੀ ਚੇਅਰ ਪਿੱਛੇ ਹਲਕੀ ਜਿਹੀ। ਹਾਂਜੀ ਸਰ।
Thank you, ਧੰਨਵਾਦ।
ਸਰ, ਕਿਵੇਂ ਦੇਖਦੇ ਹੋ, ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪੋਸਟਾਂ, ਵੀਡੀਓ ਵਾਇਰਲ ਹੋ ਰਹੀ ਆ ਵੀ ਕਾਂਗਰਸ ਪਾਰਟੀ ਨੂੰ ਬੜਾ ਵੱਡਾ ਝਟਕਾ ਲੱਗਿਆ ਤੇ ਬਿੱਟੂ ਜੀ ਉੱਧਰ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਨੇ?
ਦੇਖੋ, ਝਟਕਾ ਤਾਂ ਨੈਚੁਰਲੀ ਹੈ, ਕਿਉਂਕਿ ਇੱਕ ਉਹੋ ਜਿਹੀ ਸ਼ਖਸੀਅਤ ਜਿਹਦਾ ਪੰਜਾਬ ਦੇ ਨਾਲ, ਪਾਰਟੀ ਨਾਲ ਬੜਾ ਗਹਿਰਾ ਨਾਤਾ ਰਿਹਾ, ਕਿਉਂਕਿ ਸਰਦਾਰ ਬੇਅੰਤ ਸਿੰਘ ਜੀ ਚੀਫ ਮਿਨਿਸਟਰ ਰਹੇ ਪੰਜਾਬ ਦੇ ਤੇ ਬਿੱਟੂ ਜੀ ਉਹਨਾਂ ਦੇ ਗ੍ਰੈਂਡਸਨ ਨੇ ਔਰ 15 ਸਾਲ ਐਜ਼ ਏ ਮੈਂਬਰ ਪਾਰਲੀਮੈਂਟ ਉਹਨਾਂ ਨੇ ਪੰਜਾਬ 'ਚ ਲੋਕਾਂ ਦੀ ਸੇਵਾ ਵੀ ਕੀਤੀ ਤੇ ਅਚਾਨਕ ਇਹ ਫੈਸਲਾ ਉਹਨਾਂ ਨੇ ਕਰ ਲਿਆ। ਇਹ ਸਾਰਿਆਂ ਵਾਸਤੇ ਸ਼ੌਕਿੰਗ ਹੈ, ਸਾਡੇ ਸਾਰਿਆਂ ਵਾਸਤੇ, ਕਿਉਂਕਿ ਵਰਕਰ ਤੇ ਲੀਡਰ ਮਿਲ ਕੇ ਉਹਨਾਂ ਦੀ ਸਪੋਰਟ ਕਰ ਰਹੇ ਸੀਗੇ ਔਰ ਉਹਨਾਂ ਨੂੰ ਚਾਹੁੰਦੇ ਸੀ ਔਰ ਉਹ ਇਹ ਗੱਲ ਚਾਹੁੰਦੇ ਸੀਗੇ ਕਿ ਉਹ ਇਹ ਇਲੈਕਸ਼ਨ ਵੀ ਜਿੱਤਣ, ਬਟ ਉਹ ਉਹਨਾਂ ਨੇ ਇਹ ਫੈਸਲਾ ਕਿਉਂ ਕੀਤਾ, ਇਹ ਬਿਹਤਰ ਉਹ ਦੱਸ ਸਕਦੇ ਆ।
ਅੱਛਾ, ਕਿਵੇਂ ਦੇਖਦੇ ਹੋ ਜਿਹੜੀਆਂ ਚੋਣਾਂ ਹੈਗੀਆਂ, ਚੋਣਾਂ ਨੂੰ ਲੈ ਕੇ ਤਾਂ ਤੁਹਾਡੇ ਵੱਲੋਂ ਕਾਫੀ ਦਿਨ ਪਹਿਲਾਂ ਤੋਂ ਲਗਾਤਾਰ ਜਿਹੜਾ ਉਹਨਾਂ ਦੇ ਲਈ ਪ੍ਰਚਾਰ ਜਿਹੜਾ ਸ਼ੁਰੂ ਹੀ ਹਲਕਾ ਪੂਰਬੀ ਤੋਂ ਕੀਤਾ ਗਿਆ ਸੀ?
ਦੇਖੋ, ਅਸੀਂ ਆਪਣੀ ਡਿਊਟੀ ਨਿਭਾ ਰਹੇ ਸੀ ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਔਰ ਐਜ਼ ਏ ਹਲਕਾ ਇੰਚਾਰਜ। ਮੇਰੀ ਜ਼ਿੰਮੇਵਾਰੀ ਸੀਗੀ ਕਿ ਉਹਨਾਂ ਨੂੰ ਮੈਂ ਲੋਕਾਂ ਤੱਕ ਲੈ ਕੇ ਜਾਵਾਂ ਔਰ ਉਹਨਾਂ ਦੀ ਕੰਪੇਨ ਸਟਾਰਟ ਕਰਾਂ। ਅਸੀਂ ਆਪਣੇ ਹਲਕੇ ਤੋਂ ਸ਼ੁਰੂ ਕੀਤਾ ਸੀਗਾ, ਅਸੀਂ ਸਲੋ ਸਲੋ ਬਾਕੀ ਹਲਕਿਆਂ 'ਚ ਜਾ ਰਹੇ ਸੀਗੇ, ਲੇਕਿਨ ਜਿਹੜਾ ਕੱਲ੍ਹ ਅਚਾਨਕ ਹੀ ਇਹ ਫੈਸਲਾ ਉਹਨਾਂ ਨੇ ਲੈ ਲਿਆ, ਉਸ ਤੋਂ ਬਾਅਦ ਇੱਕਦਮ ਸਾਰਾ ਸਿਨੈਰੀਓ ਜਿਹੜਾ ਚੇਂਜ ਹੋ ਗਿਆ। ਹੁਣ ਕਾਂਗਰਸ ਪਾਰਟੀ ਬਹੁਤ ਬੜਾ ਸਮੁੰਦਰ ਹੈ, ਬਹੁਤ ਵਿਸ਼ਾਲ ਪਾਰਟੀ ਹੈ ਤੇ ਜਿਹੜਾ ਵੀ ਪਾਰਟੀ ਕੈਂਡੀਡੇਟ ਦੇਗੀ, ਅਸੀਂ ਉਹਦੀ ਮਦਦ ਕਰਾਂਗੇ ਔਰ ਜਿੱਤ ਕੇ ਇਹ ਸੀਟ ਉਹਦੀ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਪਰ ਸਰ, ਕਾਂਗਰਸ ਪਾਰਟੀ ਦੇ ਜਿੰਨੇ ਕੌਂਸਲਰ ਆ ਤੁਹਾਡੀ ਕੌਂਸਟੀਚੁਐਂਸੀ ਦੇ ਵਿੱਚ ਹੈਗੇ ਆ, ਜਿੱਤੇ ਹੋਏ ਨੇ ਕਾਂਗਰਸ ਪਾਰਟੀ 'ਚ, ਲੱਗਦਾ ਨਹੀਂ ਉਹਨਾਂ ਦੇ ਵਿੱਚ ਬਹੁਤ ਭਾਰੀ ਜਿਹੜਾ ਰੋਸ ਵੀ ਹੋ ਸਕਦਾ?
ਦੇਖੋ, ਜਦੋਂ ਇਹੋ ਜਿਹੇ ਫੈਸਲੇ ਹੁੰਦੇ ਆ ਤੇ ਕਾਰਿਆਕਰਤਾ ਉਹ ਕਿਤੇ ਨਾ ਕਿਤੇ ਨਿਰਾਸ਼ ਔਰ ਨਾਰਾਜ਼ ਹੁੰਦਾ। ਰੋਸ ਸਾਰਿਆਂ ਦੇ ਮਨਾਂ 'ਚ ਹੈ ਔਰ ਇਹ ਰੋਸ ਜਿਹੜਾ ਹੈ, ਇਹ ਵੋਟਾਂ ਦੇ ਵਿੱਚ ਕਦੋਂ ਕਨਵਰਟ ਹੋਏਗਾ, ਇਹਦਾ ਬਸ ਅਸੀਂ ਵੇਟ ਕਰ ਰਹੇ ਹਾਂ ਕਿ ਜਦੋਂ 1 ਤਰੀਕ ਨੂੰ ਵੋਟਾਂ ਪੈਣਗੀਆਂ ਤੇ ਉਦੋਂ ਕਿਹੜੇ ਕਿਹੋ ਜਿਹੇ ਰਿਜ਼ਲਟ ਆਉਣਗੇ ਪਾਰਟੀ ਦੇ ਵਿੱਚ, ਅਸੀਂ ਉਹਦੀ ਵੇਟ ਕਰ ਰਹੇ ਹਾਂ, ਕਿਉਂਕਿ ਕਾਂਗਰਸ ਪਾਰਟੀ ਦਾ ਇੱਕ ਇੱਕ ਕਾਰਿਆਕਰਤਾ ਜਿਹੜਾ ਮਜ਼ਬੂਤ ਚਟਾਨ ਵਾਂਗੂ ਪਾਰਟੀ ਨਾਲ ਖੜ੍ਹਾ ਔਰ ਹਰ ਕੀਮਤ ਤੇ ਕਾਂਗਰਸ ਪਾਰਟੀ ਇਹ ਸੀਟ ਜਿੱਤੇਗੀ।
ਗੱਲ ਕਰੀਏ ਪਾਰਟੀਆਂ ਦੀ, ਅਲੱਗ-ਅਲੱਗ ਪਾਰਟੀਆਂ, ਕਈ ਪਾਰਟੀਆਂ ਕੋਲ ਤਾਂ ਹਜੇ ਤੱਕ ਜਿਹੜੇ ਆਪਣੇ ਕੈਂਡੀਡੇਟ ਵੀ ਨਹੀਂ ਐਲਾਨੇ ਗਏ ਸੀਗੇ ਤੇ ਕਈਆਂ ਨੂੰ ਕੈਂਡੀਡੇਟ ਮਿਲ ਵੀ ਨਹੀਂ ਰਹੇ ਸੀਗੇ, ਪਰ ਇੱਧਰ ਦਾ ਕੈਂਡੀਡੇਟ ਉਹਨਾਂ ਦਾ ਫਾਈਨਲ ਸੀਗਾ।
ਦੇਖੋ, ਇਹੀ ਤਾਂ ਹੈਰਾਨੀ ਵਾਲੀ ਗੱਲ ਹੈ ਕਿ ਟਿਕਟ ਵੀ ਉਹਨਾਂ ਨੂੰ ਮਿਲੀ ਹੋਈ ਸੀਗੀ ਔਰ ਸਿਟਿੰਗ MP ਸੀਗੇ ਔਰ ਸਾਰੇ ਲੀਡਰ ਵਰਕਰ ਵੀ ਉਹਨਾਂ ਦੇ ਨਾਲ ਸੀਗੇ। ਆਫਟਰ that ਅਗਰ ਉਹਨਾਂ ਨੇ ਇਹ ਫੈਸਲਾ ਕਰ ਲਿਆ ਤੇ ਮੇਰਾ ਖਿਆਲ ਹੈ ਕਿ ਕੋਈ ਬਹੁਤਾ ਚੰਗਾ ਫੈਸਲਾ ਨਹੀਂ ਹੈ।
ਕਾਂਗਰਸ ਪਾਰਟੀ ਆ, ਸ਼ਹੀਦ ਬੇਅੰਤ ਸਿੰਘ ਜੀ ਦੇ ਪਰਿਵਾਰ ਦੇ ਵਿੱਚੋਂ ਸੀਗੇ ਤੇ ਬੇਅੰਤ ਸਿੰਘ ਜੀ ਕਰਕੇ ਕਾਫੀ ਇਹਨਾਂ ਦੀ ਜਿਹੜੀ ਰਿਸਪੈਕਟ ਹੁੰਦੀ ਸੀਗੀ ਸਾਰੇ ਪਾਸੇ ਜੇ ਗੱਲ ਕਰੀਏ, ਤੇ ਕਿਵੇਂ ਦੇਖਦੇ ਹੋ ਉਹਨੂੰ, ਜਿਹੜੇ ਉਹਨਾਂ ਨੂੰ ਪਸੰਦ ਕਰਨ ਵਾਲੇ ਆ ਜਾਂ ਉਹਨਾਂ ਨੂੰ ਮੰਨਣ ਵਾਲੇ ਆ, ਉਹ ਕਾਂਗਰਸ ਪਾਰਟੀ ਦੇ ਵਿੱਚ ਹੀ?
ਦੇਖੋ, ਜਿਹੜਾ ਤਾਂ ਕਾਂਗਰਸ ਪਾਰਟੀ ਨੂੰ ਦਿਲੋਂ ਪਿਆਰ ਕਰਦਾ ਔਰ ਪਾਰਟੀ ਨਾਲ ਜੁੜਿਆ ਹੋਇਆ, ਉਹ ਤਾਂ ਨਹੀਂ ਹਿੱਲੇਗਾ। ਬਾਕੀ ਠੀਕ ਹੈ, ਹਰ ਬੰਦੇ ਦੇ ਕੁਝ ਆਪਣੇ ਪਰਸਨਲ ਲਿੰਕ ਔਰ ਰਿਲੇਸ਼ਨ ਹੁੰਦੇ ਆ, ਉਹ ਮੌਕੇ 'ਤੇ ਪਤਾ ਲੱਗੇਗਾ। ਲੇਕਿਨ ਫਿਲਹਾਲ ਕਾਂਗਰਸ ਦਾ ਇੱਕ ਇੱਕ ਕਾਰਿਆਕਰਤਾ ਜਿਹੜਾ ਪਾਰਟੀ ਦੇ ਨਾਲ ਖੜ੍ਹਾ ਔਰ ਬੜੀ ਮਜ਼ਬੂਤੀ ਨਾਲ ਖੜ੍ਹਾ ਔਰ ਇਹਦੇ ਰਿਜ਼ਲਟ ਜਿਹੜੇ ਆ, ਜਦੋਂ 1 ਜੂਨ ਨੂੰ ਵੋਟਾਂ ਪੈਣਗੀਆਂ ਤੇ 4 ਨੂੰ ਰਿਜ਼ਲਟ ਆਉਣਗੇ, ਤੁਹਾਨੂੰ ਕਲੀਅਰ ਹੋ ਜਾਏਗਾ ਕਿ ਲੁਧਿਆਣਾ ਤੋਂ ਕੌਣ ਜਿੱਤ ਰਿਹਾ।
ਕਾਂਗਰਸ ਪਾਰਟੀ ਚੋਂ ਹੁਣ ਆਪਣੇ ਜਿਹੜੀਆਂ MP ਦੀਆਂ ਚੋਣਾਂ ਆਉਣੀਆਂ, ਉਹਨਾਂ ਦੇ ਵਿੱਚ ਕੋਈ ਨਾ ਕੋਈ ਚਿਹਰਾ ਸਾਹਮਣੇ ਆਉਣਾ ਵਾ, ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ?
ਦੇਖੋ, ਪਾਰਟੀ ਔਨ ਸੀਰੀਅਸ ਮੋਡ ਇਹ ਡਿਸਕਸ਼ਨ ਕਰ ਰਹੀ ਹੈ ਕਿ ਕੌਣ ਇੱਥੋਂ ਬਿਹਤਰ ਉਮੀਦਵਾਰ ਹੋ ਸਕਦਾ ਔਰ ਜਿਹਨੂੰ ਪਾਰਟੀ ਟਿਕਟ ਦੇਗੀ, ਕਾਂਗਰਸ ਪਾਰਟੀ ਦਾ ਇੱਕ ਇੱਕ ਕਾਰਿਆਕਰਤਾ ਜਿਹੜਾ ਉਹਦੇ ਨਾਲ ਖੜ੍ਹ ਕੇ ਉਹਦੀ ਸਪੋਰਟ ਵੀ ਕਰੇਗਾ ਔਰ ਅਸੀਂ ਸੀਟ ਵੀ ਜਿੱਤਾਂਗੇ।
ਤੁਹਾਨੂੰ ਪਾਰਟੀ ਅਗਰ ਮੌਕਾ ਦਿੰਦੀ ਹੈ ਇਹ ਸੇਵਾ ਕਰਨ ਦਾ, ਪਹਿਲੇ ਵੀ ਹਲਕਾ ਪੂਰਬੀ 'ਚ ਤੁਸੀਂ ਬਤੌਰ MLA ਸੇਵਾ ਨਿਭਾਈ ਆ, ਉਸ ਤੋਂ ਪਹਿਲਾਂ 15 ਸਾਲ ਕੌਂਸਲ ਦੀ ਜਿਹੜੀ ਸੇਵਾ ਨਿਭਾਈ ਆ, ਪਾਰਟੀ ਦੇ ਵਿੱਚ ਤਾਂ ਕਿਤੇ ਨਾ ਕਿਤੇ ਤਾਂ ਇਹ ਚੀਜ਼ ਦਾ ਪਤਾ ਵੀ ਇਹ ਸਾਡੇ ਪੱਕੇ ਥੰਮ੍ਹ ਵਾ, ਅਤੇ ਤੁਹਾਨੂੰ ਜੇ ਮੌਕਾ ਮਿਲਦਾ ਕਿਹੜੇ ਉਪਰਾਲੇ?
ਦੇਖੋ, ਪਾਰਟੀ ਕਿਸੇ ਨੂੰ ਵੀ ਮੌਕਾ ਦੇ, ਮੈਂ ਕਹਿੰਦਾ ਜਿਹਨੂੰ ਵੀ ਮੌਕਾ ਮਿਲੇਗਾ ਉਹਨੂੰ ਮਿਹਨਤ ਵੀ ਕਰਨੀ ਪੈਣੀ ਹੈ ਔਰ ਕਿਤੇ ਨਾ ਕਿਤੇ ਵਰਕਰ ਦੀ ਉਹਨਾਂ ਨੂੰ ਸਪੋਰਟ ਵੀ ਚਾਹੀਦੀ ਹੈ। ਔਰ ਮੈਂ ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਆਪਣੀ ਪਾਰਟੀ ਨੂੰ ਅਸ਼ੋਰ ਕਰਦਾ ਕਿ ਪਾਰਟੀ, ਕਿਉਂਕਿ ਪਹਿਲਾਂ ਤਾਂ ਬਿੱਟੂ ਜੀ ਕਲੀਅਰ ਸੀਗੇ, ਪਾਰਟੀ ਕੋਈ ਵੀ ਉਮੀਦਵਾਰ ਦੇਗੀ ਅਸੀਂ ਉਹਦੇ ਨਾਲ ਖੜਾਂਗੇ, ਉਹਨੂੰ ਜਿਤਾਵਾਂਗੇ। ਤੇ ਜੇ ਪਾਰਟੀ ਨੂੰ ਲੱਗਿਆ ਕਿ ਮੈਂ ਇਸ ਕਾਬਲ ਹਾਂ ਔਰ ਮੈਨੂੰ ਜ਼ਿੰਮੇਵਾਰੀ ਸੌਂਪਦੀ ਹੈ ਤੇ ਠੀਕ ਹੈ, ਅਸੀਂ ਪਾਰਟੀ ਦਾ ਕੰਮ ਕਰਾਂਗੇ।
ਪਰ ਲੱਗਦਾ ਨਹੀਂ ਜਿੱਦਾਂ ਹੁਣ ਕਈ ਵਾਰੀ ਆਮ ਆਦਮੀ ਪਾਰਟੀ ਪਿਛਲੀ ਵਾਰ ਆਈ ਆ, ਉਹ ਕਹਿੰਦੇ ਸਾਨੂੰ ਦਿਓ ਇੱਕ ਮੌਕਾ, ਤੇ ਹੁਣ ਉਹ ਲੋਕਾਂ ਨਾਲ ਹੋ ਗਿਆ ਧੋਖਾ, ਤੇ ਹੁਣ ਇੱਧਰ ਵੀ ਇੱਦਾਂ ਨਾ ਹੋਵੇ ਜਿਹਨੂੰ ਮਿਲ ਗਿਆ ਮੌਕਾ ਉਹ ਲੋਕਾਂ ਨਾਲ ਅੱਗੇ ਧੋਖਾ ਤਾਂ ਨਹੀਂ ਕਰੂਗਾ?
ਨਹੀਂ ਨਹੀਂ, ਕਾਂਗਰਸ ਪਾਰਟੀ ਦੀ ਇਹ ਤਬੀਅਤ ਔਰ ਤਾਸੀਰ ਨਹੀਂ ਰਹੀ ਕਿ ਉਹ ਝੂਠ ਬੋਲ ਕੇ ਰਾਜ ਕਰੇ, ਕਿਉਂਕਿ ਜੇ ਕਰਨਾ ਹੁੰਦਾ ਤਾਂ ਅਸੀਂ ਪਿਛਲੀ ਇਲੈਕਸ਼ਨ ਨਾ ਹਾਰਦੇ। ਇਹ ਤਾਂ ਨਵੀਂ ਪਾਰਟੀ ਆਮ ਆਦਮੀ ਪਾਰਟੀ ਹੈ, ਉਹਨਾਂ ਨੇ ਫੈਸਲੇ ਕੀਤੇ। BJP ਵਾਲਿਆਂ ਨੇ 15 ਲੱਖ ਅਕਾਊਂਟ 'ਚ ਪਾਉਣ ਦੀ ਗੱਲ ਕੀਤੀ, ਇੱਥੇ 1000 ਰੁਪਏ ਦੀ ਗੱਲ ਹੋਈ, ਦੋਨੋਂ ਪੂਰੀਆਂ ਨਹੀਂ ਹੋਈਆਂ। ਬਾਕੀ ਇਹ ਲੋਕਾਂ ਦਾ ਮੈਂਡੇਟ ਹੁੰਦਾ, ਲੋਕਾਂ ਦੇ ਫੈਸਲੇ ਹੁੰਦੇ ਆ, ਡੈਮੋਕ੍ਰੇਸੀ ਹੈ, ਜੋ ਲੋਕ ਫੈਸਲਾ ਕਰਨਗੇ ਅਸੀਂ ਐਕਸੈਪਟ ਕਰਾਂਗੇ। ਬਟ ਜਿਹੜੇ ਹਾਲਾਤ ਹੈ ਪੰਜਾਬ ਦੀ ਮੈਂ ਅਗਰ ਗੱਲ ਕਰਾਂ ਤੇ ਕਾਂਗਰਸ ਦੇ ਹੱਕ 'ਚ ਹੈ, ਕਿਉਂਕਿ BJP Akali Dal ਦਾ ਜਿਹੜਾ ਸਮਝੌਤਾ ਨਹੀਂ ਹੋ ਰਿਹਾ।
ਸਰਵਿਆਂ ਦੇ ਵਿੱਚ ਵੀ ਕਈ ਵਾਰੀ ਜਿਹੜੀ ਕਾਂਗਰਸ ਪਾਰਟੀ ਅੱਗੇ ਦੱਸੀ ਜਾ ਰਹੀ ਹੈ।
ਹਾਂ, ਸਰਵੇ ਤਾਂ ਸਾਨੂੰ 8 ਸੀਟਾਂ ਦੇ ਰਿਹਾ, ਪਰ ਸਾਨੂੰ ਉਮੀਦ ਹੈ ਕਿ ਅਸੀਂ 13 ਦੀਆਂ 13 ਜਿੱਤਾਂਗੇ।
ਕਿਵੇਂ ਦੇਖਦੇ ਫਿਰ, ਕਿਹੜੇ ਕਿਹੜੇ ਮੁੱਦੇ ਮੇਨ ਹੈਗੇ ਜਿਹੜੇ ਤੁਹਾਡੇ ਵੱਲੋਂ, ਜਿਹਦੇ ਉੱਤੇ ਲੈ ਕੇ ਤੁਸੀਂ ਲੋਕਾਂ ਦੇ ਘਰਾਂ ਵਿੱਚ ਜਾਓਗੇ? ਪਹਿਲੇ ਤੇ 4000 ਕਰੋੜ ਵਾਲੀ ਕਿਤਾਬ ਦਾ ਜਿਹੜਾ ਸੀਗਾ ਪ੍ਰੋਜੈਕਟ ਚੱਲਿਆ ਹੋਇਆ, ਉਹ ਕਾਫੀ ਪ੍ਰੋਜੈਕਟ ਉਹਦੇ ਵਿੱਚ ਸੀਗੇ ਜਿਹੜੇ ਕੰਪਲੀਟ ਹੋ ਚੁੱਕੇ ਆ। ਉਹ ਚਾਹੇ ਕਾਲਜ ਨੂੰ ਲੈ ਕੇ ਆ, ਚਾਹੇ ਸਰਕਾਰੀ ਸਕੂਲ ਨੂੰ ਲੈ ਕੇ ਆ, ਤੇ ਚਾਹੇ ਬਹੁਤ ਸਾਰੀਆਂ ਗੁਰਦੁਆਰਾ, ਧਰਮਸ਼ਾਲਾ, ਜਿੰਨੇ ਵੀ ਮੰਦਰਾਂ ਵਿੱਚ ਤੁਸੀਂ ਆਪਣੀ ਪਾਰਟੀ ਦੇ ਟਾਈਮ ਉਹਨਾਂ ਨੂੰ ਫੰਡ ਦਿੱਤੇ ਸੀ।
ਦੇਖੋ, ਕਾਂਗਰਸ ਹਮੇਸ਼ਾ ਡਿਵੈਲਪਮੈਂਟ ਦੇ ਮੁੱਦੇ ਤੇ ਲੜਦੀ ਹੈ, ਡਿਵੈਲਪਮੈਂਟ ਔਰ ਸੈਕੂਲਰ, ਕਿਉਂਕਿ ਦੋ ਬੇਸਿਕ ਸਾਡੇ ਐਥਿਕਸ ਨੇ, ਪ੍ਰਿੰਸੀਪਲ ਨੇ, ਔਰ ਅੱਜ ਵੀ ਸਾਡੀ ਜਿਹੜੀ ਇਲੈਕਸ਼ਨ ਹੈ ਉਹਦੇ ਬੇਸ ਤੇ ਹੋਏਗੀ। ਅਸੀਂ ਡਿਵੈਲਪਮੈਂਟ ਨੂੰ ਲੈ ਕੇ ਜਾਵਾਂਗੇ। ਪਿਛਲੇ 5 ਸਾਲਾਂ 'ਚ ਕਾਂਗਰਸ ਸਰਕਾਰ ਵੇਲੇ ਕਿਹੜੇ ਕਿਹੜੇ ਡਿਵੈਲਪਮੈਂਟ ਦੇ ਕੰਮ ਹੋਏ, ਔਰ ਉਹਦੇ ਨਾਲ ਨਾਲ ਜਿਹੜਾ ਹਿੰਦੁਸਤਾਨ ਦੇ ਵਿੱਚ ਅਸੀਂ ਹਰ ਧਰਮ ਨੂੰ ਜੋੜ ਕੇ ਗੁਲਦਸਤੇ ਵਾਂਗੂ ਰੱਖਿਆ। ਦੂਜੀ ਗੱਲ ਸਾਡੀ ਆਹ ਵਾਲੀ ਹੋਏਗੀ। ਤੀਜਾ, ਪੰਜਾਬ 'ਚ ਹੋਰ ਬੜੇ ਮੁੱਦੇ ਆ, ਕਿਉਂਕਿ ਮੌਜੂਦਾ ਸਰਕਾਰ ਦਾ ਹਰ ਵਾਅਦਾ ਜਿਹੜਾ ਉਹ ਫੇਲ ਹੋਇਆ, ਪੂਰਾ ਨਹੀਂ ਹੋਇਆ। ਲਾਅ ਐਂਡ ਆਰਡਰ ਦੀ ਹਾਲਤ ਬਹੁਤ ਪਤਲੀ ਹੈ। ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਜਿਹੜਾ ਕਾਂਗਰਸ ਨੂੰ ਵੋਟ ਦੇਣਗੇ, BJP ਦਾ ਪੰਜਾਬ ਦੇ ਵਿੱਚ ਕੋਈ ਆਧਾਰ ਨਹੀਂ ਹੈ।
ਸਰ, ਕਿਵੇਂ ਦੇਖਦੇ ਹੋ, ਲਾਸਟ ਵਿੱਚ ਫਿਰ ਮੈਂ ਗੱਲ ਕਰਨ ਜਾ ਰਿਹਾ ਕਿ ਜਿਹੜੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਆ ਔਰ ਤੁਹਾਡੀ ਬਿਲਟ ਦੇ ਵਿੱਚੋਂ ਵੀ ਤੁਹਾਡੇ ਨੂੰ ਜਿਹੜੇ ਪਿਆਰ ਕਰਨ ਵਾਲੇ, ਕੀ ਮੈਸੇਜ ਆ ਉਹਨਾਂ ਨੂੰ ਲਾਸਟ ਵਿੱਚ?
ਦੇਖੋ, ਮੈਂ ਤਾਂ ਕਾਂਗਰਸ ਦਾ ਇੱਕ ਇੱਕ ਕਾਰਿਆਕਰਤਾ, ਮੈਂ ਤਾਂ ਇੱਕ ਤਾਂ ਉਹਨਾਂ ਦਾ ਧੰਨਵਾਦ ਕਰਦਾ ਕਿ ਹਮੇਸ਼ਾ ਉਹਨਾਂ ਨੇ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਔਰ ਪਾਰਟੀ ਨਾਲ ਜੁੜ ਕੇ ਸਮਾਜ ਦੀ ਸੇਵਾ ਕੀਤੀ ਔਰ ਬੜੇ ਅੱਛੇ ਢੰਗ ਦੇ ਨਾਲ ਉਹਨਾਂ ਨੇ ਪਾਰਟੀ ਦਾ ਜਿਹੜਾ ਨਾਮ ਰੋਸ਼ਨ ਕੀਤਾ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੀਆਂ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਉਹ ਸਾਡੇ ਕਾਰਿਆਕਰਤਾ ਉਸੇ ਭਾਵਨਾ ਦੇ ਨਾਲ ਪਾਰਟੀ ਨਾਲ ਜੁੜੇ ਰਹਿਣਗੇ, ਮਿਹਨਤ ਕਰਨਗੇ ਔਰ ਇਹ ਜਿਹੜੀ ਸੀਟ ਹੈ, ਜਿਹੜੀ ਲੁਧਿਆਣਾ ਮੈਂਬਰ ਪਾਰਲੀਮੈਂਟ ਸੀਟ, ਇਹ ਜਿੱਤ ਕੇ ਜਿਹੜੀ ਹੈ ਰਾਹੁਲ ਜੀ, ਖੜਗੇ ਜੀ, ਸੋਨੀਆ ਜੀ ਦੀ ਝੋਲੀ 'ਚ ਪਾਉਣਗੇ।
ਧੰਨਵਾਦ। ਔਰ ਦੋਸਤੋ, ਸਾਡੇ ਨਾਲ ਜੁੜੇ ਸਨ ਸੰਜੇ ਤਲਵਾੜ, ਸਾਬਕਾ MLA ਔਰ ਸ਼ਹਿਰੀ ਕਾਂਗਰਸ ਪਾਰਟੀ ਦੇ ਲੁਧਿਆਣਾ ਪ੍ਰਧਾਨ। ਤੋਂ ਉਹਨਾਂ ਦਾ ਕਹਿਣਾ ਕਿ ਜੋ ਸਾਨੂੰ ਪਾਰਟੀ ਹਾਈ ਕਮਾਂਡ ਦਾ ਹੁਕਮ ਹੋਏਗਾ, ਉਹਦੇ ਅਨੁਸਾਰ ਅਸੀਂ ਪਾਰਟੀ 'ਚ ਜਿੱਦਾਂ ਪਹਿਲਾਂ ਸੇਵਾ ਕਰਦੇ ਸੀ, ਉੱਦਾਂ ਹੀ ਸੇਵਾ ਕਰਦੇ ਰਵਾਂਗੇ ਤੇ ਆਪਣੀ ਸੇਵਾ ਨੂੰ ਪੂਰੇ ਨਿਭਾਵਾਂਗੇ। ਜਿਵੇਂ ਵੀ ਸਾਡੀ ਜਿਹੜੀ ਡਿਊਟੀ ਜਿੱਥੇ ਲੱਗੂਗੀ ਪਾਰਟੀ ਵੱਲੋਂ, ਉਹ ਸਾਰੀ ਅਸੀਂ ਪਾਰਟੀ 'ਚ ਨਿਭਾਵਾਂਗੇ, ਜਿਨ੍ਹਾਂ ਨੂੰ ਵੀ ਇਸ ਪਾਰਟੀ ਜਿਹੜੀ ਚੋਣਾਂ ਦੇ ਵਿੱਚੋਂ ਟਿਕਟ ਨਿਵਾਜੀ ਜਾਏਗੀ। ਤੇ ਤੁਸੀਂ ਦੇਖਦੇ ਰਹੋ Ludhiana top live news. Cameraman ਦੇ ਨਾਲ ਲੁਧਿਆਣਾ ਤੋਂ ਵਿਜੇ ਕੁਮਾਰ ਦੀ ਰਿਪੋਰਟ।